ਰਾਮ ਰਾਮ, ਜੈ ਹਿੰਦ, ਜੈ ਭਾਰਤ, ਸਤਿ ਸ੍ਰੀ ਅਕਾਲ। ਤੇ ਇਹ ਹੈਗਾ ਜੀ road Amritsar to Pathankot national highway, ਤੇ ਅਸੀਂ ਇਸ ਟਾਈਮ ਦੀਨਾਨਗਰ ਬਾਈਪਾਸ ਤੇ ਆ ਜੀ। ਤੇ ਅੱਜ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਤੇ ਅੱਜ ਫਿਰ ਵੀਡੀਓ ਪਾਉਂਦੇ ਆ। ਪਹਿਲੇ ਤੇ ਵੀਡੀਓ ਤੁਹਾਨੂੰ ਪਾਈ ਸੀ ਵੀ ਟੋਲ ਕਿੱਦਾਂ ਬਚਾਉਣਾ, ਤੇ ਅੱਜ ਤੁਹਾਨੂੰ ਬਚਾਵਾਂਗੇ ਵੀ ਜੰਮੂ ਕਿੱਦਾਂ ਜਾਣਾ ਬਿਨਾਂ ਟ੍ਰੈਫਿਕ ਤੋਂ ਤੇ ਬਿਨਾਂ ਟੋਲਾਂ ਤੋਂ। ਜੰਮੂ ਜਾਣਾ, ਆਪਣੇ ਬਜੀਪੁਰ ਜਾਣਾ,
ਸਾਂਬੇ ਜਾਣਾ,
ਸਾਂਬੇ ਜਾਣਾ, ਉਹ ਤੁਹਾਨੂੰ ਇੱਕ ਰਸਤਾ ਦਿਖਾਉਂਦੇ ਆ ਜੀ ਜਿੱਥੇ ਟ੍ਰੈਫਿਕ ਨਾ ਮਾਤਰ ਟ੍ਰੈਫਿਕ ਹੈ ਜੀ। ਤੇ ਬਸ ਤੁਹਾਨੂੰ ਰਸਤੇ ਦੀ ਜਾਣਕਾਰੀ ਦਿਆਂਗੇ। ਲਓ ਜੀ, ਪਠਾਨਕੋਟ ਜ਼ਿਲ੍ਹਾ ਆ ਗਿਆ। ਪਠਾਨ ਗੁਰਦਾਸਪੁਰ ਨਾਲ ਹੀ ਦੀਨਾਨਗਰ ਤੋਂ ਖਤਮ ਹੋ ਜਾਂਦਾ ਦੀਨਾਨਗਰ ਜ਼ਿਲ੍ਹਾ, ਗੁਰਦਾਸਪੁਰ ਜ਼ਿਲ੍ਹਾ, ਤੇ ਅੱਗੇ ਆ ਗਿਆ ਪਠਾਨਕੋਟ। ਤੇ ਨਾਲ ਹੀ ਪਰਮਾਨੰਦ ਤੋਂ ਅਸੀਂ ਜੀ ਆਪਣੇ ਲੈਫਟ ਹੱਥ ਲੈਫਟ ਸਾਈਡ ਹੋ ਜਾਂਗੇ ਜੀ। ਲਓ ਜੀ, ਦੀਨਾਨਗਰ ਤੋਂ ਅੱਗੇ ਆ ਗਿਆ ਅੱਡਾ ਪਰਮਾਨੰਦ। ਪਰਮਾਨੰਦ ਯਾਦ ਰੱਖਿਓ, ਪਰਮਾਨੰਦ ਤੋਂ ਜਾਵਾਂਗੇ ਅਸੀਂ ਜੀ ਤਾਰਾਗੜ੍ਹ ਨੂੰ। ਇੱਥੋਂ ਅਸੀਂ ਮੁੜ ਜਾਂਗੇ ਆਪਣੇ ਖੱਬੇ ਹੱਥ, ਲੈਫਟ ਸਾਈਡ।
ਸ਼ਹੀਦ ਦਾ ਬੋਰਡ ਲੱਗਾ।
ਤੇ
ਬੋਰਡ ਵੀ ਲੱਗਾ ਹੈ।
ਇੱਥੇ ਲੱਗਾ ਹੈ ਜੀ ਬੋਰਡ। ਇਹ ਰੋਡ ਦਾ ਰੱਖ ਲਓ, ਇਹ ਆਪਣਾ ਰੋਡ ਹੈਗਾ ਜੀ ਬੀ ਆਰ ਓ ਰੋਡ ਹੈ।
ਸ਼ਹੀਦ ਮੇਜਰ
ਤੇ ਇਹ ਗੇਟ ਬਣਿਆ, ਉਹ ਤੁਹਾਨੂੰ ਉੱਥੇ ਸਾਰੇ ਬੋਰਡ ਲਿਖੇ ਦਾ ਨਰੋਟ ਇੰਨਾ, ਤੇ ਉਹ ਬਾਕੀ ਇੱਧਰ ਹੈ ਜੰਮੂ, ਪਤਾ ਨਹੀਂ ਕਿੰਨਾ ਹੀ ਉਹ ਵਿੱਚ ਲੁਕਿਆ ਗਿਆ। ਤੇ ਅੱਗੇ ਆ ਜਾਏਗਾ ਜੀ ਇੱਕ ਤੁਹਾਨੂੰ ਥੋੜੀ ਅੜਚਨ ਪਏਗੀ ਰੇਲਵੇ ਫਾਟਕ ਦੀ, ਉਹ ਕਦੇ ਬੰਦ ਹੋ ਜਾਂਦਾ, ਬਸ ਹੋਰ ਕੋਈ ਨਹੀਂ। ਇਹ ਰੋਡ ਹੈਗਾ ਜੀ, ਬਹੁਤ ਵਧੀਆ ਰੋਡ ਹੈ। ਤੇ ਪਰਮਾਨੰਦ ਤੋਂ ਸਾਡਾ ਅਗਲਾ ਜਿਹੜਾ ਸਟੇਸ਼ਨ ਹੋਏਗਾ ਉਹ ਹੋਏਗਾ ਤਾਰਾਗੜ੍ਹ। ਅਸੀਂ ਉੱਥੋਂ ਜਾਣਾ ਤਾਰਾਗੜ੍ਹ। ਲਓ ਜੀ, ਤਾਰਾਗੜ੍ਹ ਕਰ ਗਿਆ ਇੰਟਰ, ਆ ਗਿਆ ਤਾਰਾਗੜ੍ਹ। ਦੋ ਚਾਰ ਮਿੰਟ ਦਾ ਰਸਤਾ ਸੀ ਤੇ ਇਹ ਤਾਰਾਗੜ੍ਹ ਇੰਟਰ ਕਰ ਗਿਆ ਜੀ। ਪੁਰਾਣਾ ਕਸਬਾ ਸ਼ਹਿਰ ਹੈ ਤਾਰਾਗੜ੍ਹ। ਇਹਨੂੰ ਕ੍ਰਾਸ ਕਰਾਂਗੇ ਤੇ ਅਗਲਾ ਸਾਡਾ ਪੜਾਅ ਹੋਏਗਾ ਜੀ ਕਥਲੌਰ ਪੁਲ ਟੱਪ ਕੇ ਕੋਲੀਆਂ ਅੱਡਾ, ਕੋਲੀਆਂ ਚੌਂਕ। ਤੇ ਇਹ ਤਾਰਾਗੜ੍ਹ ਹੈ ਜੀ। ਤਾਰਾਗੜ੍ਹ ਵੀ ਦੇਖ ਲਓ ਹੁਣ। ਤਾਰਾਗੜ੍ਹ ਦੇ ਬਸ ਇਹੀ ਹੈ।
ਬਿੱਲੇ।
ਹਾਂ।
ਯਾਰ, ਤੇਰਾ ਰੂਪਾ ਮੇਰੇ।
ਉਹ ਚਲੋ ਅੱਛਾ।
ਹੈ।
ਇਹ ਕਿੱਧਰ ਹੈ? ਚਲੋ ਕੋਈ ਗੱਲ ਨਹੀਂ। ਆ ਜੀ ਤਾਰਾ ਤਾਰਾਗੜ੍ਹ ਮੇਨ ਬਾਜ਼ਾਰ, ਤੇ ਦੇਖ ਲਓ ਰਸ਼ ਵੀ ਮੇਨ ਬਾਜ਼ਾਰ 'ਚ ਵੀ ਕਿੰਨਾ ਕੁ ਹੈ। ਕਿਸੇ ਵੇਲੇ ਹੋ ਜਾਂਦਾ ਥੋੜਾ ਕੁ ਰਸ਼।
ਇੱਕ ਦਿਨ ਦੋ ਵਜੇ।
ਤੇ ਮੇਨ
ਇੱਕ ਲੈ ਲਓ।
ਸ਼ਹਿਰ ਹੈ ਜੀ ਇੱਧਰ ਦਾ ਤਾਰਾਗੜ੍ਹ ਕਸਬਾ।
ਤੇ ਇਹ ਤਾਰਾਗੜ੍ਹ ਕ੍ਰਾਸ ਹੋ ਗਿਆ ਜੀ, ਅੱਗੇ ਪੁਰਾਣਾ ਤਾਰਾਗੜ੍ਹ ਆ ਜਾਏਗਾ। ਤੇ ਚਲੋ ਤੁਹਾਨੂੰ ਤਾਰਾਗੜ੍ਹ ਦੇ ਵੀ ਦਰਸ਼ਨ ਕਰਾਤੇ ਆ ਤੇ ਹੁਣ ਜਾਵਾਂਗੇ ਜੀ ਅਸੀਂ ਕਥਲੌਰ ਪੁਲ, ਰਾਵੀ ਵਾਲਾ, ਰਾਵੀ ਦਾ ਪੁਲ ਕ੍ਰਾਸ ਕਰਕੇ ਤੇ ਜਾਵਾਂਗੇ ਜੀ ਅਸੀਂ ਕੋਹਲੀਆਂ ਅੱਡੇ ਤੇ। ਲਓ ਜੀ, ਆ ਗਏ ਹਾਂ ਅਸੀਂ ਜੀ ਰਾਵੀ ਪੁਲ ਤੇ ਹੀ ਆ ਗਏ ਹਾਂ। ਤੇ ਇਹ ਆ ਜੀ ਕਥਲੌਰ, ਕਥਲੌਰ ਪੁਰਾਣਾ ਪਿੰਡ ਹੈ ਜੀ। ਬਾਕੀ ਇਸ ਰੋਡ ਤੇ ਇਹੀ ਨਜ਼ਾਰਾ ਕਿ ਪੇਂਡੂ ਮਾਹੌਲ ਮਿਲੇਗਾ, ਕੁਦਰਤੀ ਸੁੰਦਰਤਾ ਮਿਲੇਗੀ। ਇੱਧਰ ਨੂੰ ਤੁਸੀਂ ਚੱਲ ਜਾਓਗੇ ਸਿੱਧਾ, ਪੁਲ ਨਾ ਚੜ੍ਹੋਗੇ ਤੇ ਅੱਗੇ ਆ ਜੀ ਵਾਈਲਡ ਸੈਂਚੁਰੀ ਕਥਲੌਰ, ਜਿੱਥੇ ਜੰਗਲਾਤ ਮਹਿਕਮੇ ਦਾ ਕਾਫੀ ਵੱਡਾ ਉਹ ਹੈ। ਬਾਕੀ ਦੇਖੋ ਵਿਊ ਕਿੱਡਾ ਸੋਹਣਾ ਹੈ। ਤੇ ਮਤਲਬ ਕੁਦਰਤੀ ਬਹੁਤ ਸੋਹਣਾ ਮਾਹੌਲ ਹੈ ਇੱਧਰ। ਤੇ ਉੱਥੇ ਬਣਿਆ ਵਾਈਲਡ ਸੈਂਚੁਰੀ ਬਣਿਆ, ਅ, ਜ- ਆਪਣਾ ਬੱਚਿਆਂ ਨੂੰ ਲੈ ਕੇ ਜਾਓ ਤੇ ਦਿਖਾਓ ਉਹਨਾਂ ਨੂੰ ਉੱਥੇ ਭਾਂਤ ਭਾਂਤ ਦੇ ਜਾਨਵਰ, ਪੰਛੀ। ਤੇ ਇਹ ਆ ਗਿਆ ਜੀ ਰਾਵੀ ਪੁਲ।
ਇੱਥੇ ਆ ਟਿਕਟ ਟੁਕਟ ਦੇ ਨਾ ਕਰਦੇ ਪਤਾ।
ਆ ਜੀ ਵਿਊ ਦੇਖੋ ਤੁਸੀਂ।
ਪੱਕਾ ਹੀ ਬੰਦ ਕੀਤਾ ਦਾ ਜੀ।
ਇਹ ਆ ਇੱਧਰ ਜਿੰਨਾ ਜੰਗਲਾਤ ਆ ਨਾ, ਇਹਦੇ ਚ ਬਣਿਆ ਵਾਈਲਡ ਸੈਂਚੁਰੀ। ਕਾਫੀ ਪੰਛੀ ਪੁੰਛੀ ਆ, ਜਾਨਵਰ। ਇਹ ਸਾਰਾ ਜੰਗਲਾਤ ਹੈ। ਇੱਧਰ ਨੂੰ ਆਉਣਾ ਹੈ ਤੇ ਜਿਹਨੇ ਕਿਸੇ ਨੇ ਘੁੰਮਣ ਫਿਰਨ ਦਾ ਚਾਅ ਹੁੰਦਾ, ਕੁਝ ਦੇਖਣ ਦਾ, ਕੁਦਰਤੀ ਮਾਹੌਲ ਉਹ ਇੱਥੇ ਦੇਖ ਸਕਦਾ।
ਗਾਜਰ ਗਾਜਰ ਦੇਖਣੇ ਹੁੰਦੇ ਤੇ।
ਬਾਕੀ ਪੇਂਡੂ ਮਾਹੌਲ ਹੈ ਜੀ ਤੇ ਨਾ ਟ੍ਰੈਫਿਕ ਹੈ ਨਾ ਕੁਝ ਹੈ। ਤੇ ਅਸੀਂ ਕ੍ਰਾਸ ਕਰ ਲਿਆ ਤੇ ਅੱਗੇ ਆ ਜਾਏਗਾ ਜੀ ਕੋਹਲੀਆਂ ਅੱਡਾ। ਵੀਡੀਓ ਲੰਬੀ ਹੋਣ ਕਾਰਨ ਥੋੜਾ ਥੋੜਾ ਘੱਟ ਬੋਲਣੇ ਪੈਣਾ ਜੀ। ਗਰੀਨਰੀ ਦੇਖੋ ਜੀ, ਕਿੰਨੀ ਗਰੀਨਰੀ ਆ। ਤੇ ਬਾਕੀ ਤੁਸੀਂ ਸਾਈਡਾਂ ਤੇ ਦੇਖੋਗੇ ਪੇਂਡੂ ਮਾਹੌਲ, ਕਮਾਂਦ, ਫਸਲਾਂ ਭਾਂਤ ਭਾਂਤ ਦੀਆਂ ਲੱਗੀਆਂ। ਤੇ ਇਹ ਆ ਗਿਆ ਜੀ ਆਪਣਾ ਕੋਹਲੀਆਂ ਅੱਡਾ। ਤੇ ਤੁਹਾਡੀ ਜਗ੍ਹਾ ਜਾਣਕਾਰੀ ਲਈ ਇੱਕ ਚੀਜ਼ ਦੱਸਦੇ ਆ ਵੀ ਇੱਥੋਂ ਦੋ ਰਸਤੇ ਹੁੰਦੇ ਆ, ਇੱਕ ਕਥਲੌਰ ਨੂੰ ਚਲਿਆ ਜਾਂਦਾ, ਇੱਕ ਨਰੋਟ ਨੂੰ। ਤੇ ਅਹ, ਕਥਲੌਰ ਨੂੰ ਜਾਂਦਾ, ਸੌਰੀ, ਇੱਕ ਬਮਿਆਲ ਨੂੰ ਜਾਂਦਾ ਜੀ ਤੇ ਇੱਕ ਨਰੋਟ ਨੂੰ। ਤੇ ਤੁਹਾਨੂੰ ਲੈ ਕੇ ਜਾਵਾਂਗੇ ਨਰੋਟ ਨੂੰ, ਕਿਉਂਕਿ ਨਰੋਟ ਨੂੰ ਥੋੜਾ ਈਜੀ ਰਹਿੰਦਾ, ਪੁੱਛਣ ਪਛਾਣ ਦਾ ਥੋੜਾ ਘੱਟ ਆ ਮਸਲਾ। ਤੇ ਇਸ ਕਰਕੇ ਇੱਥੋਂ ਚੱਲ ਗਿਆ ਜੀ ਬਮਿਆਲ ਨੂੰ, ਉਹ ਵੀ ਰਸਤਾ ਚੱਲ ਜਾਂਦਾ, ਥੋੜਾ ਸ਼ਾਰਟ ਹੋਏਗਾ, ਪਰ ਨਹੀਂ, ਅਸੀਂ ਤੁਹਾਨੂੰ ਇਹ ਵੱਡੇ ਰੋਡ ਹੀ ਲੈ ਕੇ ਜਾਵਾਂਗੇ, ਜਿਹੜਾ ਬੀ ਆਰ ਓ ਰੋਡ ਬਣਿਆ, ਬਾਰਡਰ ਰੋਡ ਜਿਹਨੂੰ ਕਹਿੰਦੇ ਆ। ਤੇ ਇਹ ਚੱਲਿਆ ਜੀ ਅਸੀਂ ਹੁਣ ਨਰੋਟ ਨੂੰ। ਹੁਣ ਅਗਲਾ ਸਾਡਾ ਅੱਡਾ ਹੋਏਗਾ ਨਰੋਟ।
ਤੇ ਇਹ ਅੱਡੇ ਦੇ ਉੱਤੇ ਸ਼ੂਟਿੰਗ ਹੋਈ ਸੀ ਜੀ ਪਿੱਛੇ ਜੀ, ਜਿੱਦਾਂ ਤੁਹਾਨੂੰ ਉਹ ਪੁਲ ਕ੍ਰਾਸ ਕਰਦੇ ਪਿੱਛੇ ਵੀਡੀਓ ਦੇਖਿਆ ਹੋਏਗਾ, ਥੱਲੇ ਵਾਈਲਡ ਸੈਂਚੁਰੀ ਵਾਲਾ ਜਿਹੜਾ ਏਰੀਆ, ਉੱਥੇ ਸ਼ੂਟਿੰਗ ਹੋਈ ਸੀ ਜੀ। ਇਹ ਵਰੁਣ ਧਵਨ ਦੀ ਕੋਈ ਪਿਕਚਰ ਦੀ ਸ਼ੂਟਿੰਗ ਆ, ਅਜੇ ਰਿਲੀਜ਼ ਨਹੀਂ ਹੋਈ, ਪਰ ਉਹਦੀ ਇੱਥੇ ਸ਼ੂਟਿੰਗ ਹੋਈ ਸੀ। ਤੇ ਇੱਥੇ ਸਾਰੀ ਉਹ ਫੌਜ ਵਾਲੀ ਜਿਹੜੀ ਸ਼ੂਟਿੰਗ ਹੈ ਇਸ ਕੋਲੀਆਂ ਅੱਡੇ ਤੇ ਹੋਈ ਸੀ। ਤੇ ਇੱਥੇ ਫੋ ਇਹ ਇੱਥੇ ਬਣੇ ਦੇ ਫੌਜ ਦੇ ਕੈਂਪ ਲੱਗੇ ਦੇ ਸੀ, ਯਾਨੀ ਕਿ ਪੂਰਾ ਫੌਜੀ ਮਾਹੌਲ ਬਣਾਇਆ ਸੀ। ਤੇ ਕੋਈ ਇਕਹੱਤਰ ਦੇ ਯੁੱਧ ਦੀ ਲੜਾਈ ਦੀ ਇਹ ਸਾਰਾ ਪੰਪ ਇੱਥੇ ਬੁੱਕ ਹੀ ਉਹ ਜਿਹੜੀਆਂ ਸ਼ੂਟਿੰਗ ਵਾਲੀਆਂ ਬੈਨਾਂ ਨਾਲ।
ਸੋਡਾ ਹੈ।
ਹੈਂ?
ਪਾਣੀ ਹੈ।
ਆਹੋ, ਪਾਣੀ
ਤੇ ਹੁਣ ਅਸੀਂ ਚੱਲਾਂਗੇ ਜੀ ਨਰੋਟ ਨੂੰ। ਤੇ ਚੱਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਕਿ ਇੱਥੇ ਸ਼ੂਟਿੰਗ ਹੋਈ ਸੀ ਵਰੁਣ ਧਵਨ ਦੀ ਫਿਲਮ ਦੀ।
ਸੋਡਾ।
ਮੈਂ ਕਹਿੰਦਾ ਇੱਕ ਸੌ ਵੀਹ ਦਾ ਪੱਤਾ ਮਿਲੇਗਾ ਤਾਂ ਮੈਂ
ਬਾਕੀ ਰੋਡ ਦੀ ਕੁਆਲਿਟੀ ਦੇਖ ਲਓ ਜੀ, ਰੋਡ ਵਧੀਆ। ਤੇ ਆ ਗਿਆ ਹੁਣ ਸਮਝ ਲਓ ਨਰੋਟ ਅਸੀਂ ਐਂਟਰ ਕਰ ਗਏ ਹਾਂ। ਨਰੋਟ ਦੇ ਵਿੱਚ ਇਹ ਆ ਵੀ ਗੱਲ ਜਿਹੜੀ ਅਸਲੀਅਤ ਦੱਸੀ ਦੀ ਚੰਗੀ ਆ, ਕਿਸੇ ਵੇਲੇ ਬੰਦਾ ਸੋਚਦਾ ਵੀ ਇੱਦਾਂ ਦਾ ਰੋਡ, ਕਿਉਂਕਿ ਇਹ ਪਿੰਡ ਦੇ ਦੁਆਲੇ ਘੁੰਮਿਆ ਰੋਡ ਆ, ਇਹਦੇ ਵਿੱਚ ਦੋ ਚਾਰ ਤੁਹਾਨੂੰ ਮੋੜ ਪੈ ਜਾਣਗੇ ਤੇ ਇੱਕ ਦੋ ਜਗ੍ਹਾ ਥੋੜ੍ਹੀ ਜਿਹੀ ਖਰਾਬੀ ਆ, ਰੋਡ ਬਣਿਆ ਨਹੀਂ ਆ, ਕੋਈ ਟੈਕਨੀਕਲੀ ਪ੍ਰੋਬਲਮ ਜਾਂ ਕੋਈ ਅੜਚਣ ਆ, ਕਾਨੂੰਨੀ ਅੜਚਣ ਆ, ਉਸ ਕਰਕੇ। ਇਹ ਨਰੋਟ ਆ ਗਿਆ ਜੀ, ਨਰੋਟ ਅੱਡਾ ਆ ਗਿਆ ਜੀ। ਇਹਦੇ ਨਾਲ ਨਾਲ ਹੀ ਤੁਸੀਂ ਤੁਰਿਆ ਰਹਿਣਾ ਤੇ ਜਾ ਕੇ ਨਰੋਟ ਕ੍ਰਾਸ ਕਰ ਜਾਣਾ। ਤੇ ਇਹ ਨਰੋਟ ਤੋਂ ਬਾਅਦ ਸਾਡਾ ਅਗਲਾ ਜਿਹੜਾ ਅੱਡਾ ਹੋਣਾ ਫਤਿਹਪੁਰ। ਹਾਂਜੀ, ਤੇ ਇਹ ਥੋੜ੍ਹਾ ਕੁ ਰਸਤਾ ਖਰਾਬ ਹੈ ਜੀ। ਲਓ ਜੀ, ਨਰੋਟ ਹੋ ਗਿਆ ਕਸਬਾ ਖਤਮ,
ਕਦੇ ਦੇਖਿਆ ਨਹੀਂ ਸਾਈ ਦੇਖੀ ਲਿਆ, ਇੱਕ ਅੱਧੀ ਵਾਰੀ ਕਰ ਲਿਆ।
ਤੇ ਹੁਣ ਅੱਗੇ ਜਾਵਾਂਗੇ ਅਸੀਂ ਫਤਿਹਪੁਰ। ਤੇ ਫਤਿਹਪੁਰ ਤੋਂ ਉੱਤੋਂ ਨਾਲ ਹੀ ਅਸੀਂ ਕ੍ਰਾਸ ਹੋ ਜਾਣਾ ਤੇ ਅੱਗੇ ਆ ਜਾਣਾ ਨਗਰੀ ਜੇ ਐਂਡ ਕੇ।
ਚੱਲ ਠੀਕ ਆ।
ਅਸੀਂ ਫਿਲਹਾਲ ਪੰਜਾਬ 'ਚ ਆ ਜੀ।
ਸਿੰਦਾ ਜੀ
ਤੇ ਫਿਰ ਤੁਹਾਨੂੰ ਜਾਣਕਾਰੀ ਦੇ ਦਈਏ, ਤੁਹਾਡੇ ਦੋ ਟੋਲ ਬਚਣੇ ਆ ਇਹਦੇ 'ਚ, ਟੋਲ ਵੀ ਦੋ ਬਚਣੇ ਆ, ਲਤਪਾਲਮ ਵਾਲਾ ਤੇ ਲਖਨਪੁਰ ਵਾਲਾ ਜੀ।
ਮੈਂ ਆਇਆ ਗਿਆ।
ਹਾਂਜੀ, ਆ ਗਿਆ ਜੀ ਅਸੀਂ ਫਤਿਹਪੁਰ। ਫਤਿਹਪੁਰ ਜਿਹੜਾ ਜੇ ਜੇ ਐਂਡ ਕੇ ਨੂੰ ਜਾਣਾ ਤੇ ਲਾਸਟ ਆਪਣਾ ਪੰਜਾਬ ਦਾ ਕਸਬਾ ਲਾ ਲਓ ਜਾਂ ਅੱਡਾ ਲਾ ਲਓ, ਨਿੱਕਾ ਜਿੰਨਾ, ਕੋਈ ਬਹੁਤਾ ਵੱਡਾ ਨਹੀਂ ਆ। ਇਹ ਆ ਜੀ ਫਤਿਹਪੁਰ ਚੌਂਕ। ਪਿੰਡ ਕਿੱਧਰ ਪੈਂਦਾ ਜੀ ਫਤਿਹਪੁਰ?
ਸਿੱਧੇ।
ਸਿੱਧੇ ਚੱਲਦੇ ਅੱਜ।
ਇਹ ਫਤਿਹਪੁਰ ਹੀ ਆ ਸਾਰਾ।
ਨਹੀਂ ਨਹੀਂ, ਪਿੰਡ ਕਿੱਧਰ? ਇੱਧਰ ਹੈ।
ਨਾ ਇੱਧਰ।
ਚਲੋ ਇਹ ਜੀ ਅਸੀਂ ਫਤਿਹਪੁਰ ਚੌਂਕ ਕਰ ਗਏ ਹਾਂ ਕ੍ਰਾਸ। ਤੇ ਰਸਤਾ ਤੇ ਇੱਕ ਹੋਰ ਵੀ ਹੈ, ਪਰ ਚਲੋ ਅਸੀਂ ਉਹ ਰਸਤੇ ਜਾਵਾਂਗੇ ਜਿੱਥੇ ਬੰਦਾ ਆਸਾਨ ਰਹੇਗਾ ਜਾਣ 'ਚ। ਇਹ ਸਿੱਧਾ ਨਿਕਲ ਆਇਆ ਜੀ। ਤੇ ਹੁਣ ਚੰਦ ਹੀ ਇੱਕ ਦੋ ਮਿੰਟ ਦੇ ਵਿੱਚ ਪਹੁੰਚ ਜਾਵਾਂਗੇ ਜੇ ਐਂਡ ਕੇ ਦੇ ਵਿੱਚ।
ਜੀ ਨਹੀਂ ਗਏ।
ਬਾਕੀ ਪੂਰਾ ਤੁਹਾਨੂੰ ਆਸੇ ਪਾਸੇ ਦਾਏਂ ਬਾਏਂ ਦੇਖੋਗੇ ਤੇ ਤੁਹਾਨੂੰ ਪੇਂਡੂ ਮਾਹੌਲ ਲੱਗੇਗਾ, ਮਿਲੇਗਾ ਸਾਰਾ ਪੇਂਡੂ ਨਜ਼ਾਰਾ। ਤੇ ਬਸ ਇੱਕ ਦੋ ਮਿੰਟ ਦੇ ਵਿੱਚ ਹੀ ਜੇ ਐਂਡ ਕੇ ਅਸੀਂ ਇੰਟਰ ਕਰ ਜਾਂਗੇ। ਤੇ ਪਹਿਲੇ ਵੀ ਦੱਸਿਆ ਵੀ ਤੁਹਾਡੇ ਟੋਲ, ਦੋ ਟੋਲ ਵੱਜ ਜਾਣਗੇ। ਤੇ ਇਹ ਸਾਹਮਣੇ ਬੋਰਡ ਆਇਆ। ਲਓ ਜੀ, ਕਰ ਗਏ ਅਸੀਂ ਜੀ ਹੁਣ ਜੇ ਐਂਡ ਕੇ ਇੰਟਰ। ਬਸ ਇੱਕ ਦੋ ਇੱਕ ਦੋ ਕਿਲੋਮੀਟਰ ਨਹੀਂ, ਪੰਜ ਛੇ ਸੌ ਮੀਟਰ ਦਾ ਫਰਕ ਹੈ ਉੱਥੋਂ ਫਤਿਹਪੁਰ ਤੋਂ, ਤੇ ਜੇ ਐਂਡ ਕੇ ਇੰਟਰ ਹੋ ਗਿਆ ਜੀ। ਫਤਿਹਪੁਰ ਤੋਂ ਸਾਡਾ ਅਗਲਾ ਪੜਾਅ ਹੈ ਜੀ ਨਗਰੀ, ਤੇ ਨਗਰੀ ਤੇ ਫਤਿਹਪੁਰ ਦਾ ਚਾਰ ਕਿਲੋਮੀਟਰ ਦਾ ਫਾਸਲਾ ਹੈ। ਐਵੇਂ ਗੱਲਾਂ ਬਾਤਾਂ ਕਰਦੇ, ਬਾਕੀ ਦੇਖੋ ਨਜ਼ਾਰਾ, ਗਰੀਨਰੀ ਦੇਖੋ ਤੁਸੀਂ, ਨਜ਼ਾਰਾ ਹੈ ਜੀ ਪੂਰਾ। ਜਿਹਨੇ ਸਫ਼ਰ ਦਾ ਮਜ਼ਾ ਲੈਣਾ, ਇੰਜੋਏ ਕਰਨਾ, ਤੇ ਉਹ ਇੱਧਰ ਨੂੰ ਹੀ ਆਏ, ਕਿਉਂਕਿ ਮੇਨ ਹਾਈਵੇ ਚਲੋਗੇ ਤਾਂ ਤੁਹਾਨੂੰ ਵੱਧ ਤੋਂ ਵੱਧ ਦੁਕਾਨਾਂ, ਮਾਲ ਹਾਲ ਇਹ ਜਾਂ ਉੱਦਾਂ ਦੇ ਪੈਲਸ ਪੂਲਸ ਮਿਲਣਗੇ, ਪਰ ਇੱਧਰ ਮਿਲੇਗੀ ਤੁਹਾਨੂੰ ਗਰੀਨਰੀ, ਕੁਦਰਤ ਮਿਲੇਗੀ ਇੱਧਰ, ਕੁਦਰਤ।
ਉਧਰ ਉਧਰ ਮੈਂ ਘੱਟਾ ਮਿੱਟੀ।
ਲਓ ਜੀ, ਆ ਗਿਆ ਜੇ ਐਂਡ ਕੇ ਇੰਟਰ ਲੱਗਿਆ ਹੁਣ ਜੀ। ਇਹ ਲਓ ਜੀ, ਨਗਰੀ ਇੰਟਰ ਕਰ ਗਏ ਆ ਤੇ ਨਗਰੀ ਆ ਗਿਆ ਜੀ। ਹੁਣ ਅੱਗੇ ਤੁਹਾਨੂੰ ਦੱਸਦੇ ਆ ਜੀ, ਰਸਤੇ ਦੋ ਹੋਣੇ ਆ, ਉਹ ਵੀ ਤੁਹਾਨੂੰ ਦੱਸਦੇ ਆ ਜੀ। ਉਹ ਸਾਹਮਣੇ ਚੱਲ ਗਿਆ ਜੀ ਕਠੂਏ ਨੂੰ ਤੇ ਅਸੀਂ ਟਰਨ ਹੋ ਗਿਆ ਜੀ ਲੈਫਟ ਸਾਈਡ ਨੂੰ ਨਗਰੀ ਨੂੰ। ਪੁਲ ਕ੍ਰਾਸ ਕਰਨਾ ਜੀ, ਤੇ ਪੁਲ ਕ੍ਰਾਸ ਕਰਕੇ ਉੱਥੇ ਵੀ ਦੋ ਰਾਹ ਹੋ ਜਾਣਗੇ। ਪੱਲੀ ਮੋੜ ਨੂੰ ਮੇਨ ਹਾਈਵੇ ਨੂੰ ਚੱਲ ਜਾਏਗਾ ਤੇ ਤਾਂ ਵੀ ਟੋਲ ਬਚ ਗਿਆ, ਤੇ ਉੱਥੋਂ ਵੀ ਜੰਮੂ ਜਾ ਸਕਦੇ ਹੋ, ਪਰ ਤੁਹਾਨੂੰ ਅੱਜ ਬਾਰਡਰ ਰੋਡ ਤੇ ਲੈ ਕੇ ਜਾਵਾਂਗੇ ਜੀ।
ਬਾੜੇ ਜਾਂਦੇ ਤੇ ਮੋੜ ਕੱਟ ਕੇ ਬਾਹਰ।
ਹਾਂਜੀ, ਇਹ ਜੀ ਆ ਗਿਆ ਜੀ
ਸ਼ੇਰਪੁਰ ਚੌਂਕ।
ਇਹ ਨਗਰੀ ਆ ਜੀ। ਇੱਥੋਂ ਸੱਜੇ ਹੱਥ ਨੂੰ ਜਾਣਾ ਤੇ ਪੱਲੀ ਮੋੜ ਨੂੰ, ਤੇ ਅਸੀਂ ਚੱਲੇ ਹਾਂ ਜੀ ਖੱਬੇ ਹੱਥ, ਲੈਫਟ ਸਾਈਡ ਅਸੀਂ ਜਾਵਾਂਗੇ ਬਾਰਡਰ ਰੋਡ ਨੂੰ। ਇੱਥੋਂ ਕੋਈ ਦੋ ਤਿੰਨ ਕਿਲੋਮੀਟਰ ਜਾਵਾਂਗੇ ਤੇ ਆਪਣੇ ਬਾਰਡਰ ਰੋਡ ਫਿਰ। ਇਹ ਹੈ ਜੀ ਨਗਰੀ ਦਾ ਅੱਡਾ, ਬਾਜ਼ਾਰ ਜੋ ਵੀ ਹੈ, ਤੇ ਇੱਥੋਂ ਅਸੀਂ ਡੇਢ ਦੋ ਕਿਲੋਮੀਟਰ ਚੱਲਾਂਗੇ ਤੇ ਫਿਰ ਅਸੀਂ ਕੋਟ ਪੰਨੂ, ਕੋਟ ਪੰਨੂ ਵਾਲਾ ਰੋਡ ਕਹਿੰਦੇ ਉਹਨੂੰ, ਤੇ ਜਾਂ ਨਿਕਲਾਂਗੇ ਅਸੀਂ ਪਹਿਲੇ ਕੋਟ ਪੰਨੂ, ਉੱਥੋਂ ਪੁਲ ਕ੍ਰਾਸ ਕਰਾਂਗੇ ਕੋਟ ਪੰਨੂ ਤੋਂ ਅੱਗੋਂ ਤੇ ਨਿਕਲਾਂਗੇ ਸਾਂਝੀ ਮੋੜ। ਸੋ ਵੀਡੀਓ ਲੰਬੀ ਨਾ ਹੋਏ ਤੇ ਵਿੱਚੋਂ ਸ਼ਾਰਟ ਸ਼ਾਰਟ ਲੱਗਿਆ ਬਣਾਉਣ ਜੀ। ਲਓ ਜੀ, ਉੱਥੋਂ ਨਗਰੀ ਤੋਂ ਦੋ ਢਾਈ ਕਿਲੋਮੀਟਰ ਆਵਾਂਗੇ ਤੇ ਫਿਰ ਉੱਥੋਂ ਅਸੀਂ ਹੋ ਜਾਂਗੇ ਸੱਜੇ ਹੱਥ ਬੀ ਆਰ ਓ
ਬੀ ਆਰ
ਪੰਡੋਰੀ।
ਬਮਿਆਲ ਪੰਡੋਰੀ ਜੋ ਵੀ ਇਹ ਰੋਡ ਫੜ ਲਿਆ ਜੀ ਅਸੀਂ, ਜਿਹਨੂੰ ਬਾਰਡਰ ਰੋਡ ਕਹਿੰਦੇ ਆ, ਬੀ ਆਰ ਓ ਰੋਡ।
ਜਿਹੜਾ ਹਾਈਵੇ ਆ, ਉਹ ਇੱਥੋਂ ਉੱਪਰ ਕੋਈ ਪੰਦਰਾਂ ਵੀਹ ਕਿਲੋਮੀਟਰ ਉੱਪਰ ਹੈਗਾ ਤੇ ਅਸੀਂ ਚਾਹਾਂਗੇ ਥੱਲੇ ਥੱਲੇ ਬਾਰਡਰ ਦੇਖਦੇ, ਬਾਰਡਰ ਰੋਡ ਦੇਖਦੇ ਤੇ ਆਰਮੀ ਦੇ ਮੋਰਚੇ ਦੇਖਦੇ, ਉਹ ਵੀ ਤੁਹਾਨੂੰ ਵਿੱਚ ਵਿੱਚ ਦਿਖਾਵਾਂਗੇ।
ਪੰਦਰਾਂ ਵੀਹ ਨਹੀਂ, ਦਸ ਕਿਲੋਮੀਟਰ ਹੀ ਆ।
ਇਸ ਰੋਡ ਤੇ ਸਾਡਾ ਪਹਿਲਾ ਪੜਾਅ ਹੋਏਗਾ ਕੋਟ ਪੰਨੂ। ਕੋਟ ਪੰਨੂ ਤੋਂ ਬਾਅਦ ਹੋਏਗਾ ਜੀ ਸਾਂਝੀ ਮੋੜ। ਸਾਂਝੀ ਮੋੜ ਸਾਡਾ ਜਿਹੜਾ ਅੱਡਾ, ਉੱਥੋਂ ਅਸੀਂ ਟਰਨ ਹੋਣਾ, ਉੱਥੇ ਦਿਖਾਵਾਂਗੇ ਤੁਹਾਨੂੰ। ਇਹ ਆਇਆ ਟਰੈਕਟਰ। ਇਹ ਵਿੱਚ ਵਿੱਚ ਨਾ ਥੋੜ੍ਹੀ ਪੁਲੀਆਂ ਜਿਹੜੀਆਂ ਖਰਾਬੀ ਕਰਦੀਆਂ, ਇਹ ਥੋੜ੍ਹਾ ਦੇਖ ਕੇ ਤੇ ਥੋੜ੍ਹਾ ਹੀ ਆ, ਬਾਕੀ ਠੀਕ ਆ ਰੋਡ। ਜੇ ਨਜ਼ਾਰਾ ਲੈਣਾ ਜ਼ਿੰਦਗੀ ਦਾ, ਸਫ਼ਰ ਕਰਨਾ ਤੇ ਬਹੁਤ ਵਧੀਆ ਰੋਡ ਹੈ ਜੀ। ਇਹ ਆ ਗਿਆ ਜੀ ਉੱਜ ਦਰਿਆ ਦਾ ਪੁਲ। ਇਹ ਉੱਜ ਦਰਿਆ ਦਾ ਪੁਲ ਆ ਗਿਆ ਜੀ ਤੇ ਇਹ ਪੁਲ ਕ੍ਰਾਸ ਕਰਕੇ ਆ ਜਾਏਗਾ ਕੋਟ ਪੰਨੂ। ਤੇ ਕੋਟ ਪੰਨੂ ਤੋਂ ਬਾਅਦ ਜੀ ਕਿਹੜਾ ਪੁਲ ਆ ਭਲਾ ਪੈਂਦਾ ਅਗਲਾ ਦਰਿਆ ਜਿਹੜਾ ਅਗਲਾ?
ਕੀ ਕਹਿੰਦੇ ਆ,
ਬਾਕੀ ਪਾਣੀ ਦੇਖੋ, ਉੱਜ ਦਾ ਪਾਣੀ ਦੇਖੋ ਲਾਲ।
ਪਾਣੀ ਚੰਗਾ ਵਧਦਾ ਅੱਜ।
ਔਰ ਇੱਧਰ ਦੀਆਂ ਜਿੰਨੀਆਂ ਵੀ ਜ਼ਮੀਨਾਂ ਦਾਏਂ ਬਾਏਂ ਹੋਣਗੀਆਂ, ਤੁਹਾਨੂੰ ਲਾਲ ਮਿੱਟੀ ਵਾਲੀਆਂ ਹੀ ਮਿਲਣਗੀਆਂ। ਤੇ ਦੇਖੋ ਇਹ ਨਜ਼ਾਰਾ, ਇਹ ਤੁਹਾਨੂੰ ਹਾਈਵੇ ਤੇ ਨਜ਼ਾਰਾ ਨਹੀਂ ਮਿਲਣਾ, ਇਹ ਬਾਰਡਰ ਰੋਡ ਤੇ ਹੀ ਮਿਲਣਾ। ਸਮਝ ਲਓ ਅਸੀਂ ਪ੍ਰਮੋਸ਼ਨ ਹੀ ਕਰਨ ਡਿਆ ਬਾਰਡਰ ਰੋਡ ਦੀ। ਇਹ ਸਾਰਾ ਬਾਰਡਰ ਏਰੀਆ ਜੀ। ਲਓ ਜੀ, ਆ ਗਿਆ ਜੀ ਕੋਟ ਪੰਨੂ। ਤੇ ਕੋਟ ਪੰਨੂ ਤੋਂ ਅਸੀਂ ਅੱਗੇ ਜਾਵਾਂਗੇ ਜੀ ਸਾਂਝੀ ਮੋੜ। ਅੱਗੇ ਪੁਲ ਕ੍ਰਾਸ ਕਰਕੇ ਕੋਟ ਪੰਨੂ ਦਾ ਤੇ ਜਾਵਾਂਗੇ ਸਾਂਝੀ ਮੋੜ ਤੇ ਅਗਲੀ ਵੀਡੀਓ ਬਣੇਗੀ ਸਾਂਝੀ ਮੋੜ ਤੇ ਜੀ। ਲਓ ਜੀ, ਅਸੀਂ ਕੋਟ ਪੰਨੂ ਵਾਲਾ ਪੁਲ ਕਰ ਲਿਆ ਕ੍ਰਾਸ ਤੇ ਅੱਗੇ ਆਏਗਾ ਜੀ ਅੱਡਾ ਹਰੀਆ ਚੱਕ। ਹਰੀਆ ਚੱਕ ਤੋਂ ਬਾਅਦ ਆਏਗਾ ਸਾਂਝੀ ਮੋੜ। ਤੇ ਵਿਊ ਦੇਖੋ, ਸਾਰੀ ਜੰਗਲਾਤ ਹੈ ਜੀ। ਐ ਨਜ਼ਾਰੇ ਲੈਂਦੇ ਜਾਓ ਜ਼ਿੰਦਗੀ ਦੇ, ਸਫ਼ਰ ਕਰਦੇ ਜਾਓ, ਨਾ ਬਹੁਤੀ ਟ੍ਰੈਫਿਕ,
ਹਰਿਆਲੀ ਦੇਖਦੇ ਜਾਓ।
ਹਰਿਆਲੀ ਦੇਖਦੇ ਜਾਓ, ਬਾਰਡਰ ਦੇਖਦੇ ਜਾਓ। ਤੇ ਚਲੋ ਬਾਰਡਰ ਨੂੰ ਵੀ ਤੁਹਾਨੂੰ ਦਿਖਾਣਾ ਹੀ ਹੈ ਵਿੱਚ। ਇਹ ਆ ਗਿਆ ਜੀ ਹਰੀਆ ਚਾ ਹਰੀਆ ਚੱਕ ਆ ਗਿਆ ਨਾ।
ਹੂੰ।
ਤੇ ਇੱਥੋਂ ਵੀ ਇੱਕ ਰੋਡ ਜੀ ਲੈਫਟ ਸਾਈਡ ਜਾਂਦਾ, ਪਰ ਸਾਨੂੰ ਫਿਰ ਕਿਤੇ ਅਗਲੀ ਵੀਡੀਓ 'ਚ ਦੱਸਾਂਗੇ ਤੁਹਾਨੂੰ। ਪਰ ਉਹ ਰੋਡ ਬਿਲਕੁਲ ਬਾਰਡਰ ਦੇ ਨਾਲ ਨਾਲ ਜਾਂਦਾ, ਜਿੱਥੇ ਵੀ ਆਪਣੀ ਬੀ ਐਸ ਐਫ ਦੀਆਂ ਚੌਂਕੀਆਂ ਨੇ, ਉਹਦੇ ਨਾਲ ਨਾਲ ਜਾਂਦਾ ਰੋਡ। ਉਹ ਵੀ ਵਧੀਆ, ਪਰ ਚਲੋ ਥੋੜ੍ਹਾ ਛੋਟਾ ਰੋਡ ਆ। ਫਿਰ ਕਿਤੇ ਮੌਕਾ ਮਿਲਿਆ ਤੇ ਤੁਹਾਨੂੰ ਉਹ ਵੀ ਦਿਖਾਵਾਂਗੇ।
ਇੱਥੋਂ।
ਇਹ ਜੀ ਬਾਰਡਰ ਰੋਡ ਹੈ ਜੀ ਹਰੀਆ ਚੱਕ ਵਾਲਾ। ਇਹ ਰੋਡ ਵੀ ਚਲਿਆ ਜਾਂਦਾ ਤੇ ਇਹ ਬਾਰਡਰ ਦੇ ਨਾਲ ਨਾਲ ਚੱਲ ਜਾਣਾ ਸਿੱਧਾ ਹੀ ਜੰਮੂ ਨੂੰ ਚੱਲ ਜਾਓ, ਜਿੱਧਰ ਨੂੰ ਮਰਜ਼ੀ ਚੱਲ ਜਾਓ, ਪਰ ਬਾਰਡਰ ਦੇਖਦੇ ਜਾਓ। ਹੁਣ ਅਸੀਂ ਜਾਵਾਂਗੇ ਜੀ।
ਨਾਲ ਨਾਲ ਦੇਖੋ ਡਿੱਚ ਤੇ ਨਾਲ ਦੇਖੋ ਮੋਰਚੇ।
ਲਓ ਜੀ, ਆ ਗਿਆ ਜੀ ਆਪਣਾ ਸਾਂਝੀ ਮੋੜ, ਸਾਂਝੀ ਮੋੜ ਅੱਡਾ ਜੀ। ਸਿੱਧੇ ਜਾਵਾਂਗੇ ਤੇ ਹਾਈਵੇ ਚੜ੍ਹ ਜਾਵਾਂਗੇ, ਚੜਵਾਲ ਮੋੜ ਅੱਡੇ ਤੇ ਨਿਕਲਾਂਗੇ, ਪਰ ਅਸੀਂ ਉਧਰ ਨੂੰ ਨਹੀਂ ਜਾਵਾਂਗੇ, ਅਸੀਂ ਜਾਵਾਂਗੇ ਬਾਰਡਰ ਰੋਡ।
ਬਾਰਡਰ ਰੋਡ ਤੇ
ਤੁਹਾਨੂੰ ਅੱਜ ਬਾਰਡਰ ਰੋਡ ਹੀ ਦਿਖਾਵਾਂਗੇ ਤੇ ਜੰਮੂ ਲੈ ਕੇ ਜਾਵਾਂਗੇ।
ਜੰਮੂ ਅਸੀਂ ਪੁੱਜਣਾ ਨਹੀਂ।
ਤੇ ਅਸੀਂ ਚਲੋ ਅਸੀਂ ਇੱਥੋਂ ਹੋ ਗਿਆ ਜੀ ਫਿਰ ਖੱਬੇ, ਲੈਫਟ ਸਾਈਡ। ਇਹ ਸਿੱਧਾ ਚੱਲ ਗਿਆ ਜੀ ਚੜਵਾਲ ਮੋੜ ਤੇ ਹਾਈਵੇ ਨੂੰ। ਹਾਈਵੇ ਇੱਥੋਂ ਹੋਏਗਾ ਛੇ ਸੱਤ ਕਿਲੋਮੀਟਰ ਤੇ ਅਸੀਂ ਚੱਲਣਾ ਜੀ ਇੱਥੋਂ ਸਾਡਾ ਅਗਲਾ ਅੱਡਾ ਜੀ ਰਾਜਪੁਰਾ। ਤੇ ਦੇਖੋ ਨਜ਼ਾਰਾ ਸਾਂਝੀ ਮੋੜ ਅੱਡੇ ਦਾ।
ਮੌਸਮ ਦਾ ਲੁਤਫ ਲਓ।
ਮੌਸਮ ਵੀ ਵਧੀਆ ਅੱਜ, ਠੰਡਾ ਮੌਸਮ ਹੈ,
ਗਰਮੀ ਹੈ ਨਹੀਂ।
ਤੇ ਅਗਲਾ ਜੀ ਅੱਡਾ ਰਾਜਪੁਰਾ। ਵਧੀਆ ਰੋਡ ਆ, ਵੱਡਾ ਰੋਡ ਆ, ਹੈ ਸਿੰਗਲ ਰੋਡ ਆ। ਸਾਂਝੀ ਮੋੜ ਤੋਂ ਕੋਈ ਚਾਰ ਪੰਜ ਕੁ ਕਿਲੋਮੀਟਰ ਆਵਾਂਗੇ ਤੇ ਅੱਗੇ ਆ ਜਾਏਗਾ ਜੀ ਚਖੜਾ ਚਕੜਾ ਮੋੜ।
ਝਗੜਾ।
ਤੇ ਇੱਥੋਂ ਅਸੀਂ ਹੋ ਜਾਵਾਂਗੇ ਜੀ ਸੱਜੇ ਹੱਥ, ਰਾਈਟ ਸਾਈਡ। ਸਿੱਧਾ ਵੀ ਰਸਤਾ ਜਾਂਦਾ, ਇਹ ਵੀ ਨਜ਼ਾਰੇਦਾਰ ਰਸਤਾ ਹੈ, ਬਾਰਡਰ ਦੇ ਨਾਲ ਨਾਲ ਜਾਂਦਾ, ਪਰ ਫਿਲਹਾਲ ਅਸੀਂ ਫਿਰ ਵੱਡੇ ਰੋਡ 'ਤੇ ਰਵਾਂਗੇ ਜੀ। ਤੇ ਹੈ ਇਹ ਵੀ ਬਾਰਡਰ ਹੈ, ਪਰ ਇਹ ਥੋੜ੍ਹਾ ਉੱਪਰ ਉੱਪਰ ਚੱਲ ਜਾਂਦਾ ਬਾਰਡਰ ਤੋਂ, ਉਹ ਬਿਲਕੁਲ ਬਾਰਡਰ ਦੇ ਨਾਲ ਜਾਂਦਾ। ਤੇ ਅਸੀਂ ਇੱਥੋਂ ਹੋ ਗਏ ਜੀ ਸੱਜੇ ਹੱਥ ਤੇ ਹੁਣ ਸਾਡਾ ਅਗਲਾ ਪੜਾਅ ਜੀ ਰਾਜਪੁਰਾ। ਵਿੱਚ ਹੋਰ ਵੀ ਨਿੱਕੇ ਨਿੱਕੇ ਸਟੇਸ਼ਨ ਆਉਣਗੇ, ਪਰ ਅਸੀਂ ਜਾਵਾਂਗੇ ਰਾਜਪੁਰਾ। ਲਓ ਜੀ, ਨਾਲ ਹੀ ਆ ਗਿਆ ਜੀ ਮੁੜਦੇ ਸਾਰ ਹੀ ਤਰਨਾਹ।
ਉਹ ਉਹ ਮੰਮੀ ਮੰਮੀ ਦੀ ਬਾਰੀ, ਮੈਂ ਮੰਮੀ ਚੱਲਣਾ ਇਹਦੇ ਬਗੈਰ।
ਤਰਨਾਹ ਤੇ ਇੱਧਰ ਇੱਕ ਹੋਰ ਚੀਜ਼ ਹੈ ਜੀ, ਆਟੋਮੈਟਿਕ ਪਾਣੀ ਬਹੁਤ ਚੱਲਦਾ ਆਪਣੇ ਆਪ। ਪਾਣੀ ਦਾ ਬਹੁਤ ਬਰਸਾਤਾਂ ਦੇ ਵਿੱਚ ਮੋਟਰਾਂ ਆਪਣੇ ਆਪ ਚੱਲੀਆਂ ਰਹਿੰਦੀਆਂ ਇੱਥੇ। ਇਹ ਆ ਜੀ
ਅਗਲਾ ਚੌਂਕ ਆਣਾ ਇੱਧਰੋਂ ਨਹੀਂ ਜਾਂਦਾ।
ਦੇਖੋ ਜੀ ਨਜ਼ਾਰਾ ਦੇਖੋ, ਦੇਖੋ ਕਿੱਡੀ ਦੂਰ ਦੂਰ ਤੱਕ ਕੋਈ ਪਿੰਡ ਨਹੀਂ ਹੈ ਤੇ ਖੁੱਲ੍ਹਾ ਮੈਦਾਨ ਪਿਆ ਤੇ ਨਜ਼ਾਰਾ ਆਉਂਦਾ ਇਹੋ ਜਿਹੇ ਸ਼ਾਂਤ ਇਲਾਕੇ 'ਚ ਆ ਕੇ। ਆਹ ਪਹਾੜੀ ਏਰੀਆ ਦੇਖੋ ਕਿੱਡਾ ਖੁੱਲ੍ਹਾ ਇਲਾਕਾ ਪਿਆ ਜੀ ਤੇ ਬਹੁਤ ਹੀ ਨਜ਼ਾਰੇਦਾਰ ਇਹ ਸਫ਼ਰ ਹੈ ਜੀ ਇੱਧਰ ਦਾ।
ਵੀਡੀਓ ਬਣਾ ਲਿਆ।
ਤੇ ਇੱਧਰ ਨੂੰ ਹੀ ਆਓ ਜਦੋਂ ਵੀ ਆਉਣਾ।
ਬਿੱਲਾ ਵੀਡੀਓ ਬਣਾਈ ਆਂਡੇ ਦੋ ਲਾ।
ਇਹ ਰੋਡ ਆ ਗਿਆ ਜੀ। ਇਹ ਰੋਡ ਜਿਹੜਾ ਜਾਏਗਾ, ਇਹ ਵੀ ਹਾਈਵੇ ਨੂੰ ਚਲਿਆ ਜਾਏਗਾ ਦਿਆਲੇ ਚੱਕ ਨੂੰ, ਪਤਾ ਨਹੀਂ ਕਿੱਧਰ ਨੂੰ ਜਾਂਦਾ।
ਆ ਤੇ ਉੱਪਰ ਕਿੱਧਰ ਜਾਂਦਾ? ਉੱਪਰ ਲੋਂਡੀ ਮੋੜ ਨਹੀਂ, ਹਾਈਵੇ ਤੇ ਕਿੱਥੇ ਚੜਨਾ?
ਤੇ ਅਸੀਂ ਫਿਰ ਬਾਰਡਰ ਰੋਡ ਹੀ ਜਾਵਾਂਗੇ ਜੀ।
ਰਾਜਪੁਰਾ ਦੋ ਕਿਲੋ, ਸਾਂਬਾ ਤੇਰਾਂ।
ਇਹ ਜੀ ਆ ਗਿਆ ਇੱਕ ਵਿੱਚ ਅੱਡਾ ਲਾਲੇ ਚੱਕ। ਲਾਲੇ ਚੱਕ ਤੋਂ ਬਾਅਦ ਆਏਗਾ ਰਾਜਪੁਰਾ।
ਰਾਜਪੁਰਾ।
ਲਓ ਜੀ, ਆ ਗਿਆ ਜੀ ਰਾਜਪੁਰਾ। ਰਾਜਪੁਰਾ ਆ ਗਿਆ ਜੀ ਸਾਡਾ, ਤੇ ਇਸ ਤੋਂ ਅਗਲਾ ਸਾਡਾ ਟਾਰਗੇਟ ਹੋਏਗਾ ਹੁਣ ਅਗਲਾ ਮਾਵਾ। ਹਾਂਜੀ ਡਾਕਟਰ ਸਾਹਿਬ, ਅਗਲਾ ਮਾਵਾ ਹੋਏਗਾ ਅਗਲਾ ਅੱਡਾ।
ਆ ਸ਼ਾਇਦ ਪਤਾ ਹੀ ਹੈ ਨਾ।
ਇਹ ਆ ਗਿਆ ਜੀ ਰਾਜਪੁਰਾ। ਰਾਜਪੁਰਾ ਵੀ ਕਾਫੀ ਮਸ਼ਹੂਰ ਹੈ, ਬਾਰਡਰ ਦੇ ਨਾਲ ਹੀ ਪੈਂਦਾ ਹੈ ਜੀ ਇਹ ਕਸਬਾ। ਲਓ ਜੀ, ਇਹ ਰਾਜਪੁਰਾ ਦਾ ਅੱਡਾ, ਤੇ ਉੱਪਰ ਨੂੰ ਚੱਲ ਗਿਆ ਜੀ ਫਿਰ ਹਾਈਵੇ ਨੂੰ। ਇਹ ਗੱਡੀ ਜਾਣ ਦੀ ਹਾਈਵੇ ਨੂੰ, ਪਰ ਅਸੀਂ ਹਾਈਵੇ ਨਹੀਂ ਜਾਵਾਂਗੇ, ਅਸੀਂ ਫਿਰ ਬਾਰਡਰ ਰੋਡ ਹੀ ਜਾਵਾਂਗੇ ਜੀ। ਇਹ ਚੱਲ ਗਿਆ ਆਪਣੇ ਦਿਆਲਾ ਚੱਕ ਜਾਂ ਕੋਈ ਕਿਸੇ ਪਾਸੇ ਨੂੰ ਵੀ ਜਾਏਗਾ, ਪਤਾ ਨਹੀਂ ਉਹ। ਤੇ ਅਸੀਂ ਜਾਵਾਂਗੇ ਜੀ ਸਿੱਧਾ ਬਾਰਡਰ ਰੋਡ। ਲਓ ਜੀ, ਆ ਗਿਆ ਮਾਵਾ। ਮਾਵਾ ਅੱਡਾ ਆ ਗਿਆ ਜੀ। ਤੇ ਮਾਵੇ ਦੀ ਤੁਹਾਨੂੰ ਇੱਕ ਜਾਣਕਾਰੀ ਦੇ ਦਿੰਦੇ ਆ ਜੀ। ਜੇ ਇੱਥੇ ਆਉਣਾ ਹੈ ਤੇ ਬਰਫੀ ਲੈ ਕੇ ਜਾਓ। ਬਰਫੀ ਮੰਨੋਗੇ ਯਕੀਨ, ਦੋ ਸੌ ਰੁਪਇਆ ਕਿਲੋ ਬਰਫੀ ਹੈ ਜੀ, ਦੋ ਸੌ ਰੁਪਇਆ ਕਿਲੋ ਬਰਫੀ, ਤੇ ਸਪੈਸ਼ਲ ਤਿੰਨ ਸੌ ਦੀ। ਇਹ ਆ ਜੀ ਮਾਵਾ ਅੱਡਾ। ਇੱਥੇ ਦੁੱਧ ਬਹੁਤ ਜ਼ਿਆਦਾ ਹੈ, ਕਿਉਂਕਿ ਇੱਧਰ ਗੁੱਜਰ ਬਹੁਤ ਨੇ, ਬਹੁਤ ਤਾਦਾਦ ਦੇ ਵਿੱਚ ਗੁੱਜਰ ਨੇ, ਤੇ ਦੁੱਧ ਸਸਤਾ ਹੋਣ ਕਰਕੇ ਦੋ ਸੌ ਰੁਪਏ ਦੀ ਬਰਫੀ ਹੈ ਜੀ। ਤੇ ਇਹ ਰੋਡ ਚੱਲ ਗਿਆ ਜੀ ਉੱਪਰ ਨੂੰ, ਇਹ ਫਿਰ ਹਾਈਵੇ ਨੂੰ ਚੱਲ ਗਿਆ, ਸਾਂਬੇ ਨਿਕਲਦਾ। ਤੇ ਅਸੀਂ ਇੱਧਰ ਨੂੰ ਨਹੀਂ, ਅਸੀਂ ਫਿਰ ਬਾਰਡਰ ਰੋਡ ਹੀ ਜਾਵਾਂਗੇ ਜੀ। ਦੋ ਸੌ ਰੁਪਇਆ ਕਿਲੋ ਬਰਫੀ ਮਿਲਦੀ ਹੈ ਜੀ, ਇੱਥੋਂ ਲੈ ਕੇ ਜਾਓ ਜਦੋਂ ਵੀ ਆਓ। ਲਓ ਜੀ, ਜਿੱਦਾਂ ਕਿ ਤੁਹਾਨੂੰ ਕਹਿ ਰਹੇ ਸੀ ਵੀ ਇੱਧਰ ਬਰਫੀ ਬਹੁਤ ਸਸਤੀ ਆ, ਤੇ ਚਲੋ ਅੱਗੇ ਜਾ ਕੇ ਦਿਖਾਉਂਦੇ ਹਾਂ। ਇੱਥੇ ਤੇ ਥੋੜ੍ਹਾ ਹੁਣ ਫਿਰ ਓਹਲਾ ਆ ਗਿਆ। ਇਹ ਬਾਰਡਰ ਰੋਡ ਹੈ ਜੀ, ਤੇ ਇਹ ਦੇਖੋ ਕਿੱਦਾਂ ਬਹੁਤ ਜ਼ਿਆਦਾ ਆਪਣੇ ਗੁੱਜਰ ਹੈ ਇੱਧਰ, ਤੇ ਦੁੱਧ ਦੀ ਤਾਦਾਦ ਜ਼ਿਆਦਾ, ਤੇ ਏਰੀਆ ਵੀ ਬਹੁਤ ਜਿਹੜਾ ਨਾ ਖਾਲੀ ਪਿਆ। ਅੱਗੇ ਦਿਖਾਉਂਦੇ ਆ ਤੁਹਾਨੂੰ।
ਲੈ ਦੇਖੋ ਜੀ ਨਜ਼ਾਰਾ, ਖੁੱਲਾ ਮੈਦਾਨ ਹੈ।
ਇਹ ਮੋਰਚੇ ਇੱਥੇ
ਤੇ ਦੇਖੋ ਗੁੱਜਰ ਬਹੁਤ ਹੈ, ਪਸ਼ੂ ਬਹੁਤ ਹੈ ਜੀ ਇੱਧਰ। ਤੇ ਬਾਕੀ ਤੁਹਾਨੂੰ ਹੋਰ ਵੀ ਇੱਕ ਜਾਣਕਾਰੀ ਦੇ ਦਿੰਦੇ ਆ ਵੀ ਇਹ ਰੋਡ ਥੋੜਾ ਸੁੰਨਾ ਸੁੰਨਾ ਜ਼ਰੂਰ ਹੈ, ਪਰ ਤੁਹਾਡੇ ਜ਼ਰੂਰਤ ਮੁਤਾਬਕ ਜਿੱਦਾਂ ਅੱਗੇ ਆ ਗਿਆ ਜੀ ਇਹ ਰੈਸਟੋਰੈਂਟ ਆ ਗਿਆ, ਤੁਸੀਂ ਰੋਟੀ ਪਾਣੀ ਹੋਰ ਵੀ ਆਨੰਦ ਲੈ ਸਕਦੇ ਹੋ। ਇਹ N I T restaurant ਨਿੱਟ। ਇਹ ਇੱਕ ਚੌਂਕ ਹੀ, ਥੋੜਾ ਗਲਤੀ ਲੱਗ ਗਈ, ਅਸੀਂ ਵੀਡੀਓ ਨਹੀਂ ਬਣਾ ਸਕੇ, ਪਰ ਅਸੀਂ ਸਿੱਧੇ ਹੀ ਰਹਿਣਾ ਉਹ ਚੌਂਕ ਤੋਂ ਵੀ। ਤੇ ਅਸੀਂ ਜਾਵਾਂਗੇ ਫਿਰ ਸਿੱਧਾ ਹੀ ਬਾਰਡਰ ਰੋਡ ਹੀ, ਉੱਪਰ ਨੂੰ ਇੱਕ ਰੋਡ ਗਿਆ ਸੀ, ਇੱਕ ਥੱਲੇ ਨੂੰ ਗਿਆ ਸੀ, ਤੇ ਅਸੀਂ ਸਿੱਧਾ ਹੀ ਰਹਿਣਾ ਜੀ। ਤੇ ਹੁਣ ਇਹ ਪਤਾ ਨਹੀਂ ਅੱਡੇ ਦਾ ਕੀ ਨਾਂ ਸੀ, ਤੇ ਇਹ ਲੰਘਿਆ ਜੀ। ਤੇ ਹੁਣ ਫੇਰ ਆ ਗਿਆ ਜੀ। ਦੇਖੋ ਉੱਚਾ ਨੀਵਾਂ ਰੋਡ ਆ ਵਿੱਚ ਵਿੱਚ, ਤੇ ਮਜ਼ਾ ਬਹੁਤ ਆਉਂਦਾ ਡਰਾਈਵਿੰਗ ਕਰਨ ਦਾ। ਦੇਖੋ ਜੰਗਲਾਤ, ਹਰਿਆਲੀ। ਅੱਗੇ ਕੀ ਆ ਲਿਖਿਆ ਜੀ, ਫੂਲਪੁਰ ਪੰਜ ਕਿਲੋਮੀਟਰ ਜੀ। ਬਾਰਡਰ ਰੋਡ ਆ, ਕੰਮ ਲੱਗੇ ਆ ਵਿੱਚ ਵਿੱਚ। ਤੇ ਏਰੀਆ ਦੇਖੋ ਕਿੰਨਾ ਖੁੱਲਾ ਏਰੀਆ, ਲਾਗੇ ਸਾਗੇ ਨੇੜੇ ਤੇੜੇ ਮੈਨੂੰ ਨੀ ਲੱਗਦਾ ਕੋਈ ਪਿੰਡ ਨਜ਼ਰ ਵੀ ਆਣ ਡਿਆ। ਆਹ ਦੇਖ ਲਓ, ਉਹ ਹੀ ਇੱਕ ਮਾੜਾ ਕੁ ਜਿੰਨਾ ਪਿੰਡ, ਤੇ ਬਾਕੀ ਆ ਖੁੱਲਾ ਮੈਦਾਨ ਪਿਆ ਜੀ। ਸੋ ਇਹ ਰੋਡ ਹੈ ਜੀ, ਇਹ ਸਿੱਧਾ ਜਾਂਦਾ ਜਾਏਗਾ ਬਿਸਨਾਹ ਚੱਲ ਜਾਏਗਾ, ਫਿਰ ਅੱਗੇ ਬਾਈਪਾਸ ਨਿਕਲਿਆ ਰਾਮਗੜ੍ਹ ਵੀ ਚੱਲ ਜਾਏਗਾ, ਬਜੀਪੁਰ ਵੀ ਚੱਲ ਜਾਏਗਾ।
ਰਾਮਗੜ੍ਹ,
ਤੇ ਸਾਡਾ ਜਿਹੜਾ ਅੱਜ ਦਾ ਆਪਣਾ ਪਲਾਨ ਆ ਸਾਡਾ, ਉਹ ਜਾਣ ਦਾ ਏਮਜ਼ ਵਿਜੇਪੁਰ, ਤੇ ਅਸੀਂ ਜਾਵਾਂਗੇ ਉੱਥੇ ਨੂੰ। ਤੇ ਬਾਕੀ ਤੁਹਾਨੂੰ ਦਿਖਾਉਂਦੇ ਜਾਵਾਂਗੇ ਕਿ ਜਿੱਥੋਂ ਤੱਕ ਵੀ ਸਾਡਾ ਸਫ਼ਰ ਹੈ ਅਸੀਂ ਤੁਹਾਨੂੰ ਦਿਖਾਵਾਂਗੇ। ਬਾਕੀ ਇਹ ਜੰਮੂ ਨੂੰ ਵੀ ਚੱਲ ਜਾਏਗਾ ਜੀ, ਰਜੌਰੀ ਨੂੰ ਵੀ ਚੱਲ ਜਾਏਗਾ। ਲਓ ਜੀ, ਇਹ ਆ ਗਿਆ ਜੀ ਬਸੰਤਰ, ਬਸੰਤਰ ਨਦੀ ਦਾ ਪੁਲ ਆ ਗਿਆ। ਤੇ ਦੇਖੋ ਖੂਬਸੂਰਤ ਨਜ਼ਾਰਾ ਬਾਰਡਰ ਰੋਡ ਦਾ। ਇੱਧਰ ਪੈ ਗਿਆ ਜੀ ਹਾਈਵੇ ਉੱਪਰ, ਇੱਥੋਂ ਹੋਏਗਾ ਕੋਈ ਪੰਜ ਛੇ ਕਿਲੋਮੀਟਰ ਉੱਪਰ।
ਸਗਵਾਲ, ਸਗਵਾਲ।
ਸਗਵਾਲ,
ਇੱਧਰ ਹਾਈਵੇ ਤੇ ਸਗਵਾਲ।
ਸਗਵਾਲ।
ਆਂਦਾ ਨਹੀਂ।
ਸਤਵਾਲ ਕਿ ਸੁਖਵਾਲ? ਚਲੋ ਕੋਈ ਵੀ ਹੋਏਗਾ। ਤੇ ਇਹ ਅਸੀਂ ਜੀ ਬਸੰਤਰ ਕ੍ਰਾਸ ਕਰ ਰਹੇ ਹਾਂ ਜੀ। ਤੇ ਅੱਗੇ ਨਾਲ ਹੀ ਸਾਨੂੰ ਨਜ਼ਰ ਆ ਰਿਹਾ ਜੀ ਏਮਸ ਦੀ ਬਿਲਡਿੰਗ, ਤੁਹਾਨੂੰ ਵੀ ਦਿਖ ਰਹੀ ਹੋਏਗੀ ਵੀਡੀਓ 'ਚ। ਆਹ ਉੱਚੀਆਂ ਉੱਚੀਆਂ ਬਿਲਡਿੰਗਾਂ ਜਿਹੜੀਆਂ ਲੱਭ ਰਹੀਆਂ ਪੀਲੀਆਂ ਤੇ ਲਾਲ ਰੰਗ ਦੀਆਂ, ਇਹ ਆ ਜੀ ਏਮਸ ਦੀ ਬਿਲਡਿੰਗ।
ਮੋਰਚੇ ਦੇ ਕਿੱਥੇ ਨੇ?
ਇਹ ਮੋਰਚੇ ਕਿ- ਅਹ ਵੀਰ ਜੀ, ਕਿੱਥੇ ਮੋਰਚੇ?
ਪਿੱਛੇ ਉਹਦਾ ਸਾਹਿਬ।
ਚਲੋ, ਇੱਥੋਂ ਰੋਡ ਹੈ ਫਿਰ ਇੱਕ ਬਾਰਡਰ ਨੂੰ ਚੱਲ ਗਿਆ ਤੇ ਉਹ ਵੀ ਆਨੰਦ ਲੈ ਸਕਦੇ, ਪਰ ਅਸੀਂ ਸਿੱਧੇ ਹੀ ਜਾਵਾਂਗੇ ਜੀ। ਇਹ ਰੋਡ ਬਿਸ਼ਨਾਹ ਨੂੰ ਵੀ ਚੱਲ ਜਾਂਦਾ, ਜੰਮੂ ਨੂੰ ਵੀ ਚੱਲ ਜਾਂਦਾ, ਅੱਗੇ ਜਿੱਧਰ ਨੂੰ ਵੀ ਜਾਣਾ ਜਾ ਸਕਦਾ। ਜਿਹੜਾ ਆਪਣਾ ਰਿੰਗ ਰੋਡ ਬਣਿਆ ਜੰਮੂ ਤੋਂ, ਇਹ ਉਹਦੇ ਨਾਲ ਮਿਲ ਜੇਗਾ ਜਾ ਕੇ। ਫਿਲਹਾਲ ਅਸੀਂ ਇੱਥੋਂ ਜੀ ਹੋ ਜਾਂਗੇ ਸੱਜੇ ਪਾਸੇ, ਅਸੀਂ ਜਾਣਾ ਏਮਜ਼। ਇਹ ਚੌਂਕੀ ਆ ਜੀ, ਇੱਥੋਂ ਮੁੜ ਜਾਓ, ਟਰਨ ਕਰ ਜਾਓ ਤੇ ਇੱਥੋਂ ਛੇ ਕਿਲੋਮੀਟਰ ਹੋਏਗਾ ਏਮਜ਼। ਤੇ ਬਾਕੀ ਸਿੱਧਾ ਜਾਣਾ ਸੀ ਤੇ ਉਹ ਸਿੱਧਾ ਅਹ, ਆਪਣੇ ਰਾਮਗੜ੍ਹ, ਉਧਰੋਂ ਬਿਸ਼ਨਾਹ, ਉੱਥੇ ਜਾ ਕੇ ਰਿੰਗ ਰੋਡ ਨਾਲ ਮਿਲ ਜੇਗਾ ਜੀ। ਤੇ ਏਮਜ਼ ਜਾ ਕੇ ਤੁਹਾਨੂੰ ਵੀਡੀਓ ਦਿਖਾਉਂਦੇ ਆ ਫਿਰ ਹਾਈਵੇ ਚੜ੍ਹ ਕੇ। ਲਓ ਜੀ, ਅਸੀਂ ਹਾਈਵੇ ਆ ਗਏ ਆ। ਉੱਥੋਂ ਚਾਰ ਪੰਜ ਛੇ ਕਿਲੋਮੀਟਰ ਜਿੰਨਾ ਵੀ ਆਇਆ। ਇਹ ਮਿਲ ਗਿਆ ਜੀ ਅਸੀਂ ਹਾਈਵੇ ਨਾਲ, ਥੋੜਾ ਕੁ ਰੋਡ ਖਰਾਬ ਹੈ ਜੀ। ਤੇ ਉਹ ਆਪਣੀ ਪੰਜਾਬ ਰੋਡਵੇਜ ਆ ਗਈ ਹੈ। ਤੇ ਇਹ ਜੀ ਆ ਗਿਆ ਹਾਈਵੇ, ਸਮਝ ਲਓ ਅਸੀਂ ਹਾਈਵੇ ਦੇ ਨਾਲ ਹੀ ਏਮਜ਼ ਆ ਗਏ ਹਾਂ। ਇਹ ਲਓ ਜੀ, ਇਹ ਚੜ ਗਏ ਹਾਈਵੇ ਤੇ। ਸੋ ਜਿਹਨਾਂ ਕਿਸੇ ਨੇ ਆਉਣਾ ਹੋਏ, ਏਮਜ਼ ਆਉਣਾ ਹੋਏ, ਆਪਣੇ ਨਾਂ ਭੁੱਲ ਜਾਂਦਾ, ਵਿਜੇਪੁਰ, ਤੇ ਉਹ ਵੀ ਇਹ ਰਸਤਾ ਬਹੁਤ ਵਧੀਆ ਰਸਤਾ, ਇਹਦੀ ਵਰਤੋਂ ਕਰ ਸਕਦੇ ਆ। ਤੇ ਉਹ ਸਾਹਮਣੇ ਬਿਲਡਿੰਗ ਹੈ ਜਿਹੜੀ ਤੁਹਾਨੂੰ ਦਿਖਾਈ ਦੇ ਰਹੀ ਹੈ ਜੀ, ਏਮਜ਼ ਦੀ ਹੈ। ਤੇ ਸਿੱਧਾ ਜਾਣਾ ਤੇ ਜੰਮੂ ਵੀ ਚੱਲ ਜਾਓ, ਇਸ ਰੋਡ ਤੋਂ ਵੀ ਜੰਮੂ ਜਾ ਜਾ ਸਕਦੇ ਹੋ ਤੇ ਜਿੱਧਰੋਂ ਅਸੀਂ ਤੁਹਾਨੂੰ ਦੱਸਿਆ ਉੱਧਰੋਂ ਵੀ ਜਾ ਸਕਦੇ ਹੋ, ਜਿੱਧਰੋਂ ਚੰਗਾ ਲੱਗਦਾ ਉੱਧਰੋਂ ਜਾ ਸਕਦੇ ਹੋ। ਤੇ ਇੱਥੇ ਹੈ ਕਿ ਨਾ ਤੁਹਾਡਾ ਟੋਲ ਲੱਗਾ ਤੇ ਬਾਕੀ ਕੁਦਰਤੀ ਨਜ਼ਾਰੇ ਲੈਂਦੇ ਆਏ। ਬਹੁਤ ਸੋਹਣਾ ਰੋਡ ਦਾ ਮਾਹੌਲ ਹੈ।
ਤੇ ਬੜਾ ਪਿਆਰਾ ਵਿਊ ਹੈ ਜੀ। ਫਿਰ ਕਿਤੇ ਮੌਕਾ ਮਿਲਿਆ ਤੇ ਤੁਹਾਨੂੰ ਉਹ ਦਿਖਾਵਾਂਗੇ ਬਾਰਡਰ, ਬਿਲਕੁਲ ਬਾਰਡਰ ਦੇ ਨਾਲ ਨਾਲ। ਸੋ ਜੇ ਵੀਡੀਓ ਚੰਗੀ ਲੱਗੇ, ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਤੇ ਆ ਗਿਆ ਜੀ ਏਮਜ਼। ਜੈ ਹਿੰਦ, ਜੈ ਭਾਰਤ, ਰਾਮ ਰਾਮ ਜੀ, ਸਤਿ ਸ੍ਰੀ ਅਕਾਲ।